ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ ਬਾਈ, ਅੱਜ ਇੱਕ ਕੰਮ ਕਰਨ ਚੱਲੇ ਜ਼ਰੂਰੀ, ਜ਼ਰੂਰੀ ਬਹੁਤ ਜ਼ਿਆਦਾ ਹੈ ਹੁਣ ਗਾਹਾਂ ਗਾਹਾਂ ਹਨਾ, ਕਿਉਂਕਿ ਕਈ ਬੰਦੇ ਹੁੰਦੇ ਆ ਵੀ ਮੰਨ ਲਓ ਜਿਹੜੇ ਹੁਣ ਆਪਾਂ ਮੰਨ ਲਓ ਆਪਣੇ ਕੋਲ ਬੰਦਾ ਕੋਈ ਨੌਕਰੀ ਕਰਦਾ ਹਨਾ, ਕਈ ਵਧੀਆ ਚਲੋ ਹੁੰਦੇ ਆ, ਚੱਕੀ ਜਾਂਦੇ ਆ ਗੋਹਾ ਕੂੜਾ ਹਨਾ ਸਿਰ ਪਰ, ਜਿੱਦਾਂ ਹੁਣ ਟੋਕਰੀਆਂ ਗੱਲ ਆਪਾਂ ਅੱਗੇ ਵੀ ਚੱਕਦੇ ਆ। ਅੱਗੇ ਵੀ ਵੀਰਾਂ ਨੇ ਬਹੁਤ ਨੇ ਵੀਡੀਓ ਵਿੱਚ ਸਲਾਹ ਦਿੱਤੀ ਆ ਵੀ ਭਾਈ ਉਹ ਠੇਲਾ ਲੈ ਕੇ ਆਓ ਜਿਹੜਾ ਦੂਆ ਰੇਹੜੀ ਟਾਈਪ ਹੁੰਦਾ ਹਨਾ। ਤੇ ਇਹ ਬੰਦਾ ਜਿਹੜਾ ਸਾਡੇ ਕੋਲ ਹੁਣ ਨੌਕਰੀ ਕਰਦਾ ਬਿੱਟੂ ਤਾਂ ਚਲੇ ਗਿਆ ਤਾ ਜੀ ਘਰ ਨੂੰ, ਉਹ ਤਾਂ ਉਹਦੇ ਚਲੋ ਪੋਤਾ ਪੋਤੀ ਆਉਣੇ ਵਾਲੇ ਭਾਈ ਜੋ ਵੀ ਚਲੋ ਮਾਲਕ ਨੇ ਦਾਤ ਬਖਸ਼ੀ ਤਾਂ ਕਰਕੇ ਉਹ ਉਹ ਫਿਰ ਚਲੇ ਗਿਆ ਤਾ ਜੀ ਛੁੱਟੀ। ਉਹ ਹੁਣ ਕਹਿੰਦਾ ਮੈਂ ਛਠ ਪੂਜਾ ਤੇ ਬਾਅਦ ਆਊਂਗਾ, ਤੇ ਦੀਵਾਲੀ ਤੋਂ ਤਿੰਨ ਚਾਰ ਦਿਨ ਬਾਅਦ ਛਠ ਪੂਜਾ ਹੁੰਦੀ ਆ, ਤੇ ਉਹ ਤੋਂ ਬਾਅਦ ਉਹ ਕਹਿੰਦਾ ਮੈਂ ਆ ਜਾਊਂਗਾ ਜੀ। ਤੇ ਦੋ ਤਿੰਨ ਮਹੀਨੇ ਵਾਸਤੇ ਆਪਾਂ ਬੰਦਾ ਹੋਰ ਰੱਖਿਆ। ਇਹ ਜਿਹੜਾ ਆਪਾਂ ਨੇ ਬੰਦਾ ਰੱਖਿਆ, ਇਹ ਜਿੱਥੋਂ ਆਇਆ ਏ ਉੱਥੇ ਹੁਣ ਆਦਤ ਪੈ ਜਾਂਦੀ ਬੰਦੇ ਨੂੰ, ਜਿਹੜੇ ਹਿਸਾਬ ਕੇ ਬੰਦਾ ਕੰਮ ਕਰ ਚੁੱਕਿਆ ਹੁੰਦਾ ਨਾ, ਫਿਰ ਉਹ ਆਦਤ ਪੈ ਜਾਂਦੀ। ਇਹਨੇ ਉੱਥੇ ਗੋਹਾ ਚੱਕਿਆ ਹੋਇਆ ਜੀ ਰੇਹੜੀ ਨਾਲ, ਠੇਲੇ ਨਾਲ, ਤੇ ਕਈ ਦਿਨ ਦਾ ਹੁਣ ਕਹੀ ਜਾਂਦਾ, ਕਹਿੰਦਾ ਸਰਦਾਰ ਜੀ ਵੀ ਠੇਲਾ ਲਿਆਓ, ਠੇਲਾ ਲਿਆਓ। ਤਾਂ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਅੱਜ ਭਾਈ ਦੀ ਇਹ ਵੀ ਮੁਰਾਦ ਪੂਰੀ ਕਰ ਦਿੰਦੇ ਆ ਜੀ। ਤੇ ਚਲੋ ਹੈ ਫਾਇਦਾ ਇਹ ਕਿ ਜੇ ਹੁਣ ਗੋਹਾ ਦੋ ਜਣੇ ਚੱਕਦੇ ਆ ਜੀ, ਮੰਨ ਲਓ ਹੁਣ ਦੋ ਜਣੇ ਚੱਕਿਆ ਗੋਹਾ, ਟੋਕਰੀਆਂ ਨਾਲ ਚੱਕਣਾ, ਫਿਰ ਦੋ ਜਣੇ ਚਾਹੀਦੇ, ਕਿਉਂਕਿ ਇੱਕ ਭਰੂੰਗਾ ਦੂਜਾ ਚਕਾਊਂਗਾ ਹਨਾ, ਇਕੱਲੇ ਬੰਦੇ ਨੂੰ ਨਹੀਂ ਟਾਈਮ ਬਹੁਤ ਲੱਗ ਜਾਂਦਾ। ਇਹ ਕਹਿੰਦਾ ਤੁਸੀਂ ਮੈਨੂੰ ਠੇਲਾ ਲਿਆਣ ਦਿਓ, ਮੈਂ ਇਕੱਲੇ ਨੇ ਉਹ ਚੱਕੀ ਜਾਣਾ। ਮੈਂ ਕਿਹਾ ਯਾਰ ਇਹ ਵੀ ਗੱਲ ਚੱਲ ਠੀਕ ਆ ਇਹਦੀ ਹਨਾ, ਵੀ ਇੱਕ ਬੰਦੇ ਦਾ ਟਾਈਮ ਬਚਦਾ। ਤੇ ਹੁਣ ਚੱਲਿਆ ਜੀ ਠੇਲਾ ਲੈਣ। ਤੇ ਮੱਝਾਂ ਆਪਣੀਆਂ ਇੱਧਰ ਤੁਸੀਂ ਦੇਖ ਸਕਦੇ ਆ, ਨਲਾਤੀਆਂ ਐਨ ਬੈਠੀਆਂ ਆਰਾਮ ਕਰਦੀਆਂ, ਤੇ ਉੱਧਰ ਗਾਇਆਂ ਬੈਠੀਆਂ। ਹੁਣ ਭਾਈ ਚੱਲੀਏ ਫਿਰ ਠੇਲਾ ਲੈਣ, ਲਿਆਣ ਕੇ ਦਈਏ ਠੇਲਾ ਮੁੰਡੇ ਨੂੰ। ਇਹ ਕਹਿੰਦਾ ਵੀ ਜਿੱਦਾਂ ਜਿੱਦਾਂ ਨਾ ਹੁਣ ਆਹ ਮੰਨ ਲਓ ਜਿਹੜਾ ਜਿਹੜਾ ਹੁਣ ਗੋਹਾ ਪਿਆ ਹੈ, ਇਹ ਕਹਿੰਦਾ ਮੈਂ ਨਾਲ ਦੀ ਨਾਲ ਇੱਥੇ ਹੀ ਖੜਾ ਲੇ ਕਰਨਾ, ਉਹ ਜਿਹੜਾ ਗੋਹਾ ਫੋਲ ਹਟਾਇਆ ਉਹ ਠੇਲੇ 'ਚ ਪਾਤਾ, ਜਦ ਭਰ ਗਿਆ ਜਦੇ ਬਾਹਰ ਸਿੱਟਤਾ ਹਨਾ। ਇਹ ਕਹਿੰਦਾ ਮੇਰਾ ਕੰਮ ਸੌਖਾ ਹੋ ਜਾਊਗਾ ਜੀ ਬਹੁਤ। ਮੈਂ ਕਿਹਾ ਚਲੋ ਗੱਲ ਤਾਂ ਠੀਕ ਆ ਭਾਈ ਅਗਲੇ ਦੀ ਹਨਾ। ਤੇ ਤਾਂ ਕਰਕੇ ਹੁਣ ਚੱਲੇ ਆ ਜੀ ਫਿਰ ਠੇਲਾ ਲੈਣ। ਮਿਲਦੇ ਆ ਤੁਹਾਨੂੰ ਹੁਣ ਗਾਹਾਂ ਜਾ ਕੇ, ਦੇਖਦੇ ਆ ਹੁਣ ਦੋ ਟਾਇਰਾਂ ਵਾਲਾ ਲਿਆਈਏ ਕਿ ਸਿੰਗਲ ਟਾਇਰ ਵਾਲਾ ਲੈ ਕੇ ਆਈਏ, ਇਹ ਹੁਣ ਗਾਹਾਂ ਜਾ ਕੇ ਪਤਾ ਲੱਗੂਗਾ ਦੁਕਾਨ ਤੇ। ਆ ਜਾਓ ਫਿਰ ਚੱਲਦੇ ਆ ਜੀ ਅੱਗੇ। ਲਓ ਜੀ ਪਹੁੰਚ ਗਏ ਬਾਈ ਕੋਲ ਚਮਕੌਰ ਸਾਹਿਬ। ਤੇ ਬਾਈਆਂ ਨੇ ਸਾਰਾ ਵੈਸੇ ਜੁਗਾੜ ਕਰਕੇ ਰੱਖਿਆ ਹੋਇਆ ਜੀ। ਆਹ ਆਹ ਖੁਰਲੀਆਂ ਹੈ ਜੀ, ਸਿੰਗਲ ਸਿੰਗਲ ਬੰਦੇ, ਮਤਲਬ ਜੇ ਕਿਸੇ ਇਕੱਲੇ ਉਹਨੂੰ ਪਾਣਾ। ਠੀਕ।
ਕਟਰੂ ਬੰਨਣੇ ਵਾਸਤੇ ਆ।
ਕਟੂ। ਹਾਂ, ਇੱਧਰ ਬਾਈ ਆਇਆ ਵਾ ਜੀ ਨਾਲ ਮੇਰੇ।
ਚੱਲ ਜੀ, ਵਧੀਆ ਜੀ ਵਧੀਆ, ਤੁਸੀਂ ਸੁਣਾਓ।
ਹੋਰ ਬਾਈ ਕਾਇਮ ਆ? ਮੇਰੇ ਵਾਲੀ ਗੱਡੀ ਦੀ ਭਾਈ ਸੀਟ ਗਿਰੀ ਨਹੀਂ ਆ, ਇਹਦੇ ਵਾਲੀ ਵੀ ਆਹ ਲਿਆਣਾ ਦਾ, ਇਹਦੇ ਪਰ ਵੀ ਆਪਾਂ ਡਰਮ ਲਵਾਉਣਾ ਹੈ। ਫੇਰ ਬਾਈ ਵਾਲੀ ਉਹ ਲੈ ਕੇ ਆਏ ਗੱਡੀ ਤੇ ਪਹੁੰਚ ਗਏ। ਹੁਣ ਦੇਖਦੇ ਆ ਹੁਣ ਭਾਈ ਸਿੰਗਲ ਵਾਲੀ। ਵੈਸੇ ਸਿੰਗਲ ਵਾਲੀ ਅੰਕਲ ਜਿੱਦਾਂ ਕਹਿੰਦੇ ਗਾਰਡਰ ਜਿਹਾ ਰੱਖ ਕੇ ਢੇਰ ਪਰ ਚੜ੍ਹ ਦਿੰਦੀ, ਉਹ ਨਹੀਂ ਜ਼ਿਆਦਾ ਲੋਟ ਰਹਿੰਦੀ। ਇਹ ਜਿੱਦਾਂ ਇਹ ਊਂ ਪਲਟਦੀ ਨਹੀਂ ਹੈਗੀ ਹਨਾ।
ਸਿੰਗਲ ਵਾਲੀ ਹਰੇਕ ਬੰਦੇ ਤੇ ਨਹੀਂ ਚੱਲਦੀ, ਉਹਨੂੰ ਆਏ ਆ ਨਾ ਵੀ ਉਹ ਐਂ ਝੂਲਾ ਮਾਰੀ ਜਾਊ, ਇਹਨੇ ਪਲਟਣਾ ਨਹੀਂ,
ਹਾਂ, ਇਹ ਤਾਂ ਹੈ, ਸਿੰਗਲ ਵਾਲੀ ਅਣਜਾਣ ਬੰਦੇ ਦੇ ਇੱਕ ਪਾਸੇ ਨੂੰ ਲੰਘ ਜਾਂਦੀ ਹੈ ਨਾ।
ਬਾਹਾਂ ਪਰ ਜ਼ੋਰ ਰਹਿੰਦਾ ਉਹਦਾ। ਹੁਣ ਮੈਂ ਤਾਂ ਚਲਾਈ ਹੈ, ਮੇਰੇ ਕੋਲ ਤਾਂ ਹੈ
ਹਾਂ ਅੱਛਾ, ਉਹ ਲੋਹਾ ਤਾਂ ਚੱਲ ਬਾਈ ਨੇ ਸੋਹਣਾ ਲਾਇਆ ਵਾ ਮੋਟਾ ਯਾਰ ਹਨਾ।
ਗਾਲਣੇ ਵਾਲਾ ਕੰਮ ਤਾਂ ਹੈ ਨਹੀਂ, ਟਾਪਾ ਹੀ ਗਾਲਣਾ ਜ਼ਿਆਦਾ, ਟਾਪਾ ਆ ਪਲਾ ਪਲਾਸਟਿਕ
ਟਾਪੇ ਦੀ ਜਗ੍ਹਾ ਬਾਈ ਨੇ ਡਰਮ ਲਾਤਾ ਹਨਾ। ਪਲਾਸਟਿਕ ਵਾਲਾ ਊਂ ਵੈਸੇ ਠੀਕ ਆ, ਇਹ ਗਲਣੇ ਵਾਲਾ ਸੌਦਾ ਨਹੀਂ ਹੈਗਾ ਇਹ।
ਮਾਲ ਵੀ ਚੰਗਾ ਪੈ ਜਾਣਾ, ਘੱਟੋ ਘੱਟ ਦੋ ਟੋਕਰੇ,
ਹਾਂ, ਦੋ ਟੋਕਰੇ ਆਰਾਮ ਨਾਲ ਪੈ ਜਾਣੇ ਇਹਦੇ 'ਚ,
ਟੋਕਰੇ ਭਾਵੇਂ ਡੇਢੇ ਪੈ ਜਾਵੇ, ਪਰ ਗੋਹਾ ਇਕੱਠਾ ਨਹੀਂ ਹੁੰਦਾ ਬਾਈ ਇਹਦੇ ਨਾਲ।
ਇਕੱਠਾ ਨਹੀਂ ਹੁੰਦਾ।
ਕਿਸੇ ਬੰਦੇ ਨੇ ਸੂਟ ਸੂਟ ਪਾਏ ਵੇ, ਟੌਰ ਕੱਢੀ ਵੇ, ਜਦੇ ਐ ਲੈ ਜਾ ਸਾਲੀ ਨੂੰ,
ਗੱਲ ਤਾਂ ਪੱਕੀ ਆ।
ਜਾਂਦਾ ਜਾਂਦਾ ਵੀ ਇੱਕ ਰੇੜੀ ਸੁੱਟ
ਹਾਂ, ਜੇ ਕਦੇ ਵਿਆਹ ਨੂੰ ਵੀ ਜਾਣਾ, ਜਾਂਦਾ ਜਾਂਦਾ ਵੀ ਸਿੱਟ ਜਾ ਹੈ। ਗੱਲ ਤਾਂ ਸਹੀ ਆ ਯਾਰ। ਤੇ ਉੱਦਾਂ ਸਿੰਗਲ ਵਾਲੀ ਵੈਸੇ ਉਹ ਤਾਂ ਕਹਿੰਦਾ ਤਾ ਵੀ ਸਿੰਗਲ ਵਾਲੀ ਉਹ ਲਿਆਇਓ। ਬਾਈ ਨੇ ਅੰਦਰ ਵੀ ਪੂਰਾ ਮੰਜਿਆਂ ਮੁੰਜੇ ਵਾਲਾ ਪੂਰਾ ਪ੍ਰੋਜੈਕਟ ਕਰਿਆ ਵਾ, ਮੰਜੇ, ਪੌੜੀਆਂ, ਘੋੜੀਆਂ, ਸਾਰਾ ਕੁਛ ਆ ਬਾਈ ਕੋਲ। ਤੇ ਹਾਂ, ਵਾਲੀ ਵੀ ਕੱਢ ਲਾ ਫਿਰ, ਇਹਦੇ ਪਰ ਡਰਮ ਲਵਾਉਣਾ ਜੀ। ਇਹ ਸਿੰਗਲ ਟਾਇਰ ਵਾਲੀ ਆ,
ਤੇ ਬਿਨਾਂ ਡਰਮ ਤੇ ਐਂ ਕਰਦੀ ਹੈ।
ਬਿਨਾਂ ਡਰਮ ਤੇ ਹੀ ਹਿਲਦੀ ਆ। ਇਹਦਾ ਅੰਕਲ ਜੀ ਕਿੰਨਾ ਕੁ ਖਰਚਾ ਆ ਜਾਊਗਾ ਜੀ ਡਰਮ ਦਾ?
ਪਤਾ ਨਹੀਂ, ਡਰਮ ਦੇਖਦੇ ਹਾਂ।
ਦੇਖੋ ਤਾਂ ਮਾੜਾ ਆਈਡੀਆ ਜਿਹਾ ਲਾ ਕੇ। ਵੈਸੇ ਤਾਂ ਹੋਰ ਤਾਂ ਲੋਹਾ ਸਾਰਾ ਠੀਕ ਹੀ ਆ, ਡਰਮ ਦਾ ਹੀ ਖਰਚਾ ਆਉਣਾ ਬਸ। ਟਾਇਰ ਸਾਲੇ ਦੇ ਬੈਰਿੰਗ ਗਏ ਵੇ ਭਾਈ, ਹੈਂ ਬੈਰਿੰਗ ਜੇ ਗਏ ਵੇ ਉਹ ਲੱਗਦੇ ਮੈਨੂੰ ਇਹਦੇ ਹੈ ਨੀ।
ਬੈਰਿੰਗ ਤਾਂ ਹੈ ਹੀ ਨਹੀਂ,
ਇਹ ਦੇਖਣਾ ਵੀ ਪੈਣਾ ਵੀ ਸੈੱਟ ਆ ਜੂ ਇਹਦੇ ਪਰ ਕਿੱਦਾਂ।
ਸਾਰੇ ਵੱਟ ਪਟਾਂਗਾ ਹੋਣਾ
ਲਓ ਜੀ, ਹੁਣ ਦੇਖਦੇ ਆ ਫਿਰ ਕਿਆ ਬਣਦਾ। ਇਹ ਵਾਲੀ ਫਿਰ ਲੈ ਕੇ ਜਾਈਏ ਕਿ ਸਿੰਗਲ ਟਾਇਰ ਵਾਲੀ ਲੈ ਕੇ ਜਾਈਏ?
ਹੂੰ
ਕਿਆ ਕਹਿੰਦੇ ਬਾਈ?
ਬਾਈ ਹਜੇ ਆਈਡੀਆ ਲਾ ਰਿਹਾ ਵੀ ਕਿਆ ਬਣੂਗਾ ਇਹਦਾ।
ਇਹ ਸਾਲਾ ਫਰਕ ਖਾਸਾ ਆਊ ਇਹਦੇ ਯਾਰ ਉਹਦੇ ਚ ਬਾਈ ਹਨਾ, ਬਾਡੀ ਚ
ਆਹ ਪੈਪ ਵੀ ਉਹਨੂੰ ਨਿੱਗਰ ਲੱਗੇ ਵੇ।
ਉਹਨੂੰ ਨਿੱਗਰ ਆ। ਹਾਂ, ਇਹੋ ਜਿਹਾ ਸਕੰਜਾ ਜਿਹਾ ਵੀ ਬਣਨਾ ਜਿਹਦੇ ਵਿੱਚ ਢੋਲ ਰੱਖ ਹੋਇਆ ਵਾ। ਪ੍ਰੋਜੈਕਟ ਤਾਂ ਬਾਈ ਉਦਾਂ ਵਧੀਆ ਬਣਾਇਆ ਬਾਈ ਬਾਈ ਨੇ। ਆਹ ਵਾਲਾ ਟਾਇਰ ਉਦਾਂ ਮੂਦਾ ਜਿਹਾ ਹੀ ਪਾਇਆ ਵਾ, ਪਰ ਹੋਣਾ ਠੀਕ ਆ। ਕਿਆ ਕਹਿੰਦੇ?
ਕਹਿੰਦਾ ਡਰਮ ਬੜਾ ਬਾਹਰੋਂ, ਡਰਮ ਤਾਂ ਚੱਲ ਛੋਟਾ ਲੱਗ ਜੂਗਾ, ਉਹਨੂੰ ਤਾਂ ਕੋਈ ਚੱਕਰ ਨਹੀਂ, ਅੱਧਾ ਲੱਗ ਜੂਗਾ। ਹੂੰ
ਲੋਟ ਨਹੀਂ ਜਾਣਾ ਇਹਦੇ ਪਰ।
ਨਹੀਂ ਉਹ ਵੀ ਤਾਂ ਟਾਇਰਾਂ ਦੇ ਕਿੰਨਾ ਕੁ ਲੱਗੇ ਆ। ਆਹ ਦੇਖੋ ਟਾਇਰਾਂ ਦੇ ਕਿੰਨਾ ਅੱਗੇ ਆ।
ਲਓ ਜੀ ਬਾਈ, ਮਾਰ ਲਿਆ ਸੌਦਾ ਅੰਕਲ ਜੀ ਨਾਲ। ਇਹ ਆਪਾਂ ਨੇ ਅੰਕਲ ਜੀ ਨਾਲ ਪੰਜ ਹਜ਼ਾਰ ਦਾ ਸੌਦਾ ਮਾਰਤਾ ਇਹਦਾ। ਪੰਜ ਹਜ਼ਾਰ ਚ ਲੈ ਲਈ ਆਪਾਂ ਨੇ ਇਹ। ਵੈਸੇ ਰੇਟ ਅੰਕਲ ਕਹਿੰਦੇ ਵੀ ਪਚਵੰਜਾ ਸੌ ਆ, ਵੀ ਚੱਲ ਤੁਸੀਂ ਪੰਜ ਦੀ ਲੈ ਜਾਓ।
ਇਹ ਫੰਕਸ਼ਨ ਆ ਇਹ
ਹੈਂ ਇਹ? ਹਾਂ ਬਾਈ, ਉਹ ਠੀਕ ਆ ਹਨਾ, ਜੇ ਭਰੀ ਵੀ ਆ, ਉਲਟ ਨਹੀਂ ਸਕਦੀ ਆਹ ਕੁੰਡੀ ਜੀ ਨਾਲ।
ਆਪਣੇ ਆਪ ਉੱਠ ਨਹੀਂ ਸਕਦੀ।
ਹਾਂ ਹਾਂ, ਕੁੰਡੀ ਜੀ ਕੱਢੋ ਫੇਰ ਚੱਕ ਹੋਣੀ ਆ।
ਜਦ ਖਵਾ ਦਿੱਤੀ, ਜਦ ਧੂਣੀ ਆ ਪਾਣੀ ਮਾਰਨਾ, ਫਿਰ ਇਹ ਕੁੰਡੀ ਥੱਲੇ ਪਾ ਦੇ,
ਥੱਲੇ ਕਰਦੇ ਹਾਂ, ਇੱਥੇ ਉੱਪਰ। ਹਾਂ ਬਸ
ਤੇ ਫੰਕਸ਼ਨ ਆ ਇਹਦਾ।
ਫੰਕਸ਼ਨ ਆ ਇਹਦਾ। ਪਰ ਬਾਈ ਇੱਕ ਗੱਲ ਆ ਜੀ, ਡਰਮ ਪੂਰਾ ਹੀ ਲੱਗਿਆ ਹੋਇਆ ਬਾਈ, ਦੇਖ ਲੈ। ਹੈਂ ਹਾਂ, ਡਰਮ ਬਾਈ ਨਾਲ ਲਾਤਾ ਚੱਕ ਕੇ, ਥੋੜਾ ਜਿਹਾ ਹੀ ਵੱਢ ਹੋਇਆ ਵਾ ਡਰਮ, ਪੂਰਾ ਡਰਮ।
ਉਹ ਵੀ ਐਂ ਕੰਡੇ ਕੁੰਡੇ ਟੇਪਰ ਕਰੇ ਵੇ ਆ।
ਹਾਂ, ਉਹ ਇੱਕ ਗੱਲ ਆ, ਦੇਖ ਲਾ, ਇਹ ਲੈ ਪੂਰਾ ਡਰਮ ਇਹ ਲੱਗਿਆ ਵਾ, ਦੇਖ ਲਓ ਜੀ। ਥੋੜਾ ਜਿਹਾ ਹੀ ਮੂਹਰੇ ਤੇ ਵੱਢ ਹੋਇਆ ਵਾ ਡਰਮ, ਦੇਖ ਲਓ। ਹੁਣ ਤੁਸੀਂ ਦੋ ਟੋਕਰੀਆਂ ਦਾ ਮਾਲ ਹੀ ਨੇ ਐਨ ਪੂਰਾ ਲੈ ਕੇ ਜਾਣਾ ਭਰ ਕੇ। ਹਾਂ,
ਰੈਡੀਮੇਡ ਵੀ ਆਉਂਦੀ ਆ ਉਹ ਸਿੰਗਲ ਟਾਇਰ ਵਾਲੀ ਪਲਾਸਟਿਕ ਦੇ ਟਾਪੇ ਵਾਲੀ, ਪਰ ਉਹਦੇ ਨਾਲੋਂ ਬਾਈ ਇਹਦੀ ਜ਼ਿਆਦਾ ਮਜ਼ਬੂਤੀ ਆ।
ਇਹਦੀ ਜ਼ਿਆਦਾ ਮਜ਼ਬੂਤੀ ਹਨਾ,
ਲੋਹਾ ਲੂਹਾ ਚੰਗਾ ਲੱਗਿਆ ਵਾ,
ਲੋਹਾ ਵੀ ਚੰਗਾ ਲੱਗਿਆ ਵਾ ਨਾਲੇ ਬਾਈ। ਆਹ ਚੀਜ਼ ਸਦਾ ਬਹਾਰ, ਇਹ ਕਿਹੜਾ ਗਲਣਾ ਆ।
ਗੱਲ ਨਹੀਂ ਆ। ਹਾਂ
ਹੁਣ ਆਹ ਦੇਖ ਲਾ, ਆ ਤੇਰੇ ਵਾਲਾ ਹੁਣ ਤਾਂ ਹੀ ਆਪਾਂ ਨੂੰ ਲਿਆਉਣਾ ਪੈ ਗਿਆ, ਲੋਹੇ ਕਰਕੇ ਗਲ ਗਈ।
ਕੰਮ ਬਹੁਤ ਦਿੱਤਾ ਇਹ।
ਕੰਮ ਬਹੁਤ ਦਿੱਤਾ ਊਂ ਪਰ ਇੱਕ
ਮੇਰਾ ਇੱਕ ਕੁਆਂਟਲ ਅੱਠ ਕਿੱਲੋ ਵਜਨ ਹੋ ਗਿਆ ਤਾਂ ਘਟਾ ਕੇ ਛਿਆਨਵੇਂ ਕਰਤਾ ਇਹਨੇ।
ਹਾਂ ਅੱਛਾ
ਤੇ ਜਿਹੜਾ ਬੰਦਾ ਤੇਰੇ ਕੋਲ ਆ ਰੋਹਿਤ, ਜਦ ਉਹ ਆਇਆ ਫੇਰ ਛੱਡੀ ਮੈਂ ਇਹ, ਨਹੀਂ ਫਿਰ ਸਾਲ ਡੇਢ ਸਾਲ ਮੈਂ ਚਲਾਈ।
ਹਾਂ ਅੱਛਾ
ਜਦ ਆਏ ਜ਼ੋਰ ਨਾਲ ਉੱਪਰ ਚੜਾਉਂਦੇ ਨਾ, ਪੇਟ ਨੂੰ ਖਿੱਚ ਪੈਂਦੀ ਹੈ।
ਹਾਂ, ਖਿੱਚ ਪੈਂਦੀ ਹੈ, ਸਹੀ ਗੱਲ ਆ।
ਇੱਕ ਕੁਆਂਟਲ ਅੱਠ ਕਿੱਲੋ ਵਜਨ ਹੁੰਦਾ ਜਦੋਂ ਮੈਂ ਬਾਹਰ ਤੇ ਆਇਆ,
ਹਾਂ, ਹੁਣ ਛਿਆਨਵੇਂ ਰਹਿ ਗਿਆ।
ਛਿਆਨਵੇਂ ਰਹਿ ਗਿਆ ਨਾ, ਬਾਨਵੇਂ ਹੋ ਗਿਆ ਤਾਂ ਉਹ ਚਾਰ ਫੇਰ ਵੱਧ ਗਿਆ।
ਠੀਕ ਆ ਠੀਕ। ਹਾਂ, ਫਿਰ ਦੁਬਾਰਾ ਪ੍ਰੈਕਟਿਸ ਕਰ।
ਹਾਂ ਦੁਬਾਰਾ ਹੁਣ ਟਾਈਮ ਨਹੀਂ ਬਚਦਾ ਹੈਗਾ।
ਤੇ ਇੱਕ ਟਾਇਰ ਅਸੀਂ ਚੇਂਜ ਕਰਾਉਣਾ ਜੀ, ਉਹ ਟਾਇਰ ਥੋੜਾ ਜਿਹਾ ਡਾਊਨ ਤਾਂ ਅੰਕਲ ਕਹਿੰਦੇ ਕੋਈ ਨਹੀਂ ਚੇਂਜ ਕਰ ਦਿੰਦੇ। ਬਾਹਾ ਪਾ ਦੋ। ਹਾਂਜੀ, ਤੇ ਉਹ ਟਾਇਰ ਉਹ ਵਾਲਾ ਪਵਾ ਲੈਣਾ। ਬਾਕੀ ਆ ਵੀ ਬਾਈ ਵਾਲੀ ਨੂੰ ਲਵਾਉਣਾ ਜੀ, ਇਹਨੂੰ ਵੀ ਢੋਲ ਲਵਾਉਣਾ। ਲਓ ਜੀ ਦੇਖੋ ਆਪਣੇ ਟਿਊਬ ਵੀ ਮਾੜੀ ਤੀ, ਅੰਕਲ ਨੇ ਨਵੀਂ ਟਿਊਬ ਪਾ ਕੇ ਦਿੱਤੀ। ਉਹ ਦੇਖੋ ਲਿਫਾਫਾ ਪਿਆ ਸਾਈਡ ਪਰ, ਨਵੀਂ ਟਿਊਬ ਪਾਤੀ ਅੰਕਲ ਜੀ ਨੇ, ਟਾਇਰ ਵੀ ਚੇਂਜ ਕਰਤਾ। ਤੇ ਵਧੀਆ ਬੰਦੇ ਆ, ਵਧੀਆ ਇਨਸਾਨ ਆ ਅੰਕਲ ਜੀ।
ਹਾਂ, ਬਸੀ ਤਾਂ
ਕੋਈ ਦੇਖੋ ਆਏ ਨਹੀਂ ਹੈਗਾ ਅੜਨੇ ਵਾਲਾ ਕੰਮ ਨਹੀਂ ਆ ਕੋਈ ਰੇਟ ਮਗਰ ਹਨਾ, ਬਹੁਤ ਵਧੀਆ ਇਨਸਾਨ ਆ।
ਹਾਂ,
ਤੇ ਆਪਣੀ ਗੱਡੀ ਭਾਈ ਉਹ ਮੋਂਦੀ ਕਰੀ ਪਈ ਆ, ਟਾਇਰ ਹੁਣ ਪਾ ਦੇਣਾ ਇਹਦਾ।
ਇੱਕ ਵਾਰ ਤਾਂ ਸਾਲਾ ਬਹੁਤ ਲੈਣਾ ਪੈਂਦਾ ਤਾ, ਕਹਿੰਦਾ ਕਿੱਥੇ
ਹੋ ਗਿਆ ਬਾਈ, ਠੀਕ ਆ।
ਹੋ ਗਈ।
ਲੈ ਫਿਰ ਦੇ ਬਾਈ ਨੂੰ ਪੈਸੇ, ਤੇ ਗੱਡੀ ਸਾਡੀ ਹੋ ਗਈ ਰੈਡੀ। ਹੈਂ, ਟਾਇਰ ਅੰਕਲ ਨੇ ਟਿਊਬ ਪਾਤੀ ਨਵੀਂ, ਹਵਾ ਅੰਕਲ ਕਹਿੰਦਾ ਬਾਈ ਕਹਾਂ ਭਰਾ ਲਿਓ। ਚਲੋ ਹਵਾ ਦਾ ਘਰਾਂ ਵੀ ਭਰ ਲਾਂਗੇ, ਪੰਪ ਹੈਗਾ ਆਪਣੇ। ਤੇ ਗੱਡੀ ਹੁਣ ਆਪਣੀ ਰੈਡੀ ਆ ਜੀ। ਇਹਨੂੰ ਹੁਣ ਅੰਕਲ ਕਹਿੰਦੇ ਫੋਨ ਮਾਰ ਦੂੰਗੇ ਤੁਹਾਨੂੰ ਜਿੱਦਣ ਤਿਆਰ ਹੋ ਗਈ ਇਹ। ਹੁਣ ਦਿੰਦੇ ਆ ਸਰਪ੍ਰਾਈਜ਼ ਜਾ ਕੇ ਰੋਹਿਤ ਨੂੰ, ਜਿਹੜਾ ਨਵਾਂ ਬੰਦਾ ਰੱਖਿਆ। ਦੇਖਦੇ ਆ ਫਿਰ ਉਹਦਾ ਕਿਆ ਕਹਿੰਦਾ ਉਹ। ਲਓ ਜੀ ਬਾਈ ਗੱਡੀ ਲੱਦੀ ਬਹੁਤ ਔਖੀ ਅਸੀਂ ਵਿੱਚ, ਵੱਖ ਭਾਰੇ ਪਾਣੀ ਪਈ ਦੋ। ਪਹਿਲਾਂ ਤਾਂ ਪੁੱਠੀ ਕਰਕੇ ਵੀ ਦੇਖ ਲਈ, ਸਿੱਧੀ ਤਾਂ ਵਿੱਚ ਜਾਂਦੀ ਹੋਣੀ ਤੀ, ਆਹ ਡੰਡਾ ਫਸ ਜਾਂਦਾ ਤਾ ਆਹ ਵਾਲਾ। ਹੁਣ ਵੱਖ ਭਾਰ ਕਰਕੇ ਚਲੋ ਲੋਟ ਆ ਗਈ, ਡਿੱਗੀ ਤਾਂ ਉੱਦਾਂ ਰਹਿਣੀ ਖੁੱਲੀ ਉਹ। ਚਲੋ ਬਾਕੀ ਹੁਣ ਲੈ ਜਾਣੀ ਔਖੀ ਸੌਖੀ, ਆਪਾਂ ਚੱਲਦੇ ਹਾਂ ਹੌਲੀ ਹੌਲੀ ਲੈ ਜਾਣੀ। ਹੁਣ ਡਿੱਗੀ ਤੇ ਆ ਰੱਸੀ ਬੰਨਤੀ ਆਪਣੇ ਉੱਪਰ ਹੇਠ ਹੋਣ ਤੇ ਡਿੱਗੀ, ਨਹੀਂ ਤਾਂ ਉੱਪਰ ਵੱਜੀ ਜਾਣੀ ਤੀ ਇਹ। ਚਲੋ ਹੁਣ ਮਿਲਦੇ ਘਰਾਂ ਜਾ ਕੇ ਤੁਹਾਨੂੰ। ਲਓ ਜੀ ਚਾਚਾ ਜੀ ਦੇਖੋ ਤਾਂ ਫਿਰ ਸਿਸਟਮ ਹੁਣ ਲਿਆਂਦਾ ਅੱਜ,
ਬਹੁਤ ਬਹੁਤ ਆ ਨਵੀਂ ਗੱਡੀ ਦਾ।
ਨਵੀਂ ਗੱਡੀ ਦੀਆਂ ਹੋ ਗਈਆਂ ਪਾਰਟੀਆਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਲਿਆ ਜੀ ਅੱਜ ਅੱਜ ਨਵਾਂ ਟਰਾਲਾ ਪਾ ਲਿਆ।
ਨਵਾਂ ਟਰਾਲਾ ਲਿਆਂਦਾ ਜੀ ਅੱਜ।
ਇਹਦੇ ਬਿਨਾਂ ਸਾਡਾ ਗੁਜ਼ਾਰਾ ਨਹੀਂ ਤਾਂ ਹੈਗਾ, ਹੁਣ ਗੁਜ਼ਾਰਾ ਹੋਊਗਾ ਬਈ।
ਸਹੀ ਗੱਲ ਆ ਜੀ। ਹਾਂ ਹੁਣ
ਹੁਣ ਆਇਆ ਵੀ ਹੁਣ ਬਈ ਇਹ ਨਹੀਂ ਦੇਖਣ ਦੀ ਲੋੜ ਨਹੀਂ ਪੈਣੀ, ਨਹੀਂ ਟੋਕਰਾ ਚਕਾਈ ਜਾਓ, ਭਰੀ ਜਾਓ।
ਹਾਂ ਹੁਣ ਉਹਨੇ
ਹੁਣ ਭਈ ਆਪੇ ਦੋ ਟੋਕਰੇ ਪਾ ਕੇ ਗੱਡੀ ਲੈ ਗਿਆ ਉੱਧਰ ਜਾ ਕੇ ਕਰਿਆ ਪੁੱਠੀ।
ਬਿਲਕੁਲ ਬਿਲਕੁਲ ਚੱਕਿਆ ਆਂਦਾ ਜੀ
ਨਾਲੇ ਫੰਕਸ਼ਨ ਬਹੁਤ ਆ ਇਹਦੇ ਚ।
ਹਾਂ
ਫੰਕਸ਼ਨ।
ਆ ਇੱਥੇ ਲੌਕ ਕਰਨੀ ਆ, ਉੱਪਰ ਜਾ ਕੇ ਧੋ ਕੇ ਤਾਂ ਲੌਕ ਹੋ ਜਾਂਦੀ ਆ।
ਹਾਂ, ਅੱਛਾ,
ਹਾਂ
ਜੇ ਥੱਲੇ ਕਰਕੇ ਲੌਕ ਲਾ ਕੇ ਲੈ ਕੇ ਜਾਣੀ ਹੋਵੇ ਕਿਤੇ ਪਲਟ ਨਾ ਜਾਵੇ।
ਵੀ ਮਤਲਬ ਜਾਂਦੀ ਜਾਂਦੀ ਨਾ ਮਤਲਬ ਆਪ ਨਾ ਚੱਕ ਹੋਵੇ।
ਹਾਂ, ਉਹ ਆ ਜਾ ਤੂੰ ਪਾਸ ਕਰ
ਹਾਂ ਉਹ ਆ ਜਾ ਯਾਰ, ਤੇਰੇ ਜੋਗੀ ਗੱਡੀ ਲਿਆਂਦੀ, ਤੂੰ ਪਿੱਛੇ ਨੂੰ ਜਾਈ ਜਾਂਦਾ।
ਹੋਰ ਦੇਖ ਕੋਈ ਘਾਟ ਬਾਤ ਦੱਸ ਦੇ। ਹੁਣ ਨਟ ਢਿੱਲਿਆ, ਨਟ ਕੱਸ ਲਈ ਜ਼ਰੂਰ ਪਲਾਸ ਨਾਲ, ਕਿਤੇ ਫਿਰ ਗੋਹਾ ਲੱਗ ਗਿਆ ਇਹਨਾਂ ਨੇ ਮੁੜ ਕੇ ਨਾ ਖੋਲਣਾ ਨਾ ਕਰ।
ਹਾਂ ਆਹੋ ਨਾਟਾਂ ਨੂੰ ਚੱ ਉਹ ਵੱਜਣੀ ਮਾੜੀ ਜਿਹੀ ਪਲਾਸ ਪਲਾਸ ਕਰ।
ਹਾਂ, ਪਲਾਸ ਨਾਲ।
ਇਹ ਉਹ ਲੋਟ ਆਇਆ ਚਾਹੀ ਜਿੱਦਾਂ ਲੋਹੇ ਦੇ ਗਲਨੇ ਗੁਲਨੇ ਵਾਲਾ ਕੰਮ ਨਹੀਂ ਹੈ ਜੀ।
ਆ ਪਲਾਸਟਿਕ ਦਾ ਜਿਹੜਾ ਲੋਹਾ ਤਾਂ ਬਹੁਤ ਗਲਦਾ, ਗੋਹਾ ਹੀ ਖਾਂਦਾ ਲੋਹੇ ਵਾਲਾ।
ਹਾਂ ਉਹ ਇੱਕ
ਉਹ ਪਲਾਸਟਿਕ ਵੀ ਬਹੁਤ ਤਕੜੀ ਹੈ।
ਤਕੜੀ ਆ ਜੀ ਇਹ।
ਹਾਂ, ਦੇ ਕੇ ਦੇ ਗੇੜਾ, ਐਵਰੇਜ ਬਹੁਤ ਹੈ ਇਹਦੀ, ਤੇਲ ਤੂਲ ਤਾਂ ਪੀਂਦੀ ਓ ਨਹੀਂ ਇਹ।
ਡਰਮ ਕਿੱਥੇ ਚੱਲਿਆ ਇਹ? ਤੇਲ ਨਹੀਂ ਪੀਂਦੀ ਇਹ।
ਹਾਂ, ਤੇਰਾ ਖੂਨ ਹੀ ਪੀਣਾ ਇਹਨੇ ਬਸ।
ਤੇਲੀ ਪੀਣਾ ਨਾ ਤੇਰਾ ਖੂਨ ਹੈ ਪੀਣਾ।
ਹਾਂ।
ਪਤਾ ਕਿ ਮੈਂ ਵੀ ਚੱਕਦਾ ਗੋਹਾ, ਚੱਲ ਹੁਣ ਤੁਹਾਡੇ ਤਾਂ ਡੰਗਰ ਜ਼ਿਆਦਾ ਨਾ, ਜਾਂ ਟੋਕਰੀ ਭਰਦੇ ਆ ਉਧਰ ਪਿੱਛੇ ਐਸਟੀਮੇਟ ਲੱਗੀ ਜਾਂਦਾ, ਜਿਹੜਾ ਤਿੰਨ ਟੋਕਰਾਂ ਦਾ ਮਾਲ ਹੁੰਦਾ ਐਂ ਹੁੰਦਾ ਵੀ ਥੋੜਾ ਦੋ ਚ ਪਾ ਲਈ ਜੀਏ, ਫਿਰ ਬਾਅਦ ਚ ਚਾਹੇ ਹੈਰਾਨੇ ਹੋਈ ਜਾਈਏ।
ਹਾਂਜੀ। ਹੂੰ। ਹਾਂ, ਇਹ ਤਾਂ ਹੈ ਜੀ।
ਨਹੀਂ, ਇਹ ਇਹਦੀ ਐਵਰੇਜ ਤਾਂ ਕੱਲ ਤੇ ਪਤਾ ਲੱਗਣ ਲੱਗ ਜਾਣੀ ਤੁਹਾਨੂੰ,
ਹਾਂ,
ਹਾਂ
ਇਹਦੇ ਨਾਲ ਗੋਹਾ ਜਮਾ ਹੀ ਨਹੀਂ ਹੁੰਦਾ।
ਹਾਂ, ਆਹੋ ਉੱਥੇ ਹੀ ਖੜਾ ਲਈ ਜੀ,
ਜਮਾ ਹੋਣੀ ਨਹੀਂ, ਇਹਦਾ ਜਿੰਨਾ ਕੁ ਪਾਇਆ ਆਪਣਾ ਉਹਨਾਂ ਕੁ ਜ਼ਿਆਦਾ ਭਰ ਗਈ ਜਦੋਂ ਜਾ ਕੇ ਖਾਲੀ ਕਰਿਆ।
ਸਾਨੂੰ ਇੱਕ ਬੰਦਾ ਕਹਿੰਦਾ ਕਹਿੰਦਾ ਵੀ ਤੁਹਾਡੀਆਂ ਮੈਸਾਂ ਕਿਆ ਢੇਰ ਪਰ ਜਾ ਕੇ ਗੋਹਾ ਕਰਕੇ ਆਉਂਦੀਆਂ,
ਜਦੇ ਖਾਲੀ ਕਰ।
ਹਾਂ, ਵੀ ਇੰਨੀ ਸਫਾਈ ਹੁੰਦੀ ਥੱਲੇ।
ਵੀ ਇੰਨੀ ਸਫਾਈ ਹੁੰਦੀ ਹੈ,
ਹਾਂ,
ਠੀਕ ਹੈ ਕਿ ਨਹੀਂ?
ਕਿਆ ਬਾਈ ਜੀ ਟਿੱਪਰ ਪਾਇਆ ਵਾ ਇਹਦੇ ਨਾਲ ਦਾ।
ਹਾਂ, ਟਰਾਲਾ ਪਾਇਆ ਵਾ।
ਇਹ ਕਿਆ ਕਰਦੇ ਆ, ਜੇ- ਜਿਹੜੀ ਮੈਂ ਘੁੰਮਦੇ ਫਿਰਦੇ ਨੇ, ਮੈਸ ਨੇ ਗੋਹਾ ਕਰਿਆ ਚੱਲ ਵਿੱਚ, ਜਦ ਭਰ ਗਈ ਜਦੇ ਸਿੱਟੇ ਹੁੰਦੇ,
ਹਾਂ ਹਾਂ, ਫਿਰ
ਨਾ ਨਾ ਠੀਕ ਆ, ਉਹ ਕੰਮ ਉਹ ਠੀਕ ਰਹਿੰਦਾ ਇਕੱਠਾ ਚੱਕਣ ਨਾਲ ਤੇ।
ਇਕੱਠਾ ਨਹੀਂ ਹੁੰਦਾ।
ਹਾਂ, ਇਕੱਠੇ ਦੇ ਬੰਦੇ ਦਾ ਊਂ ਵੀ ਹੰਬ ਹੰਬ ਜਾਂਦਾ, ਦੇਖ ਕੇ ਡਰ ਜਾਂਦਾ ਪਹਿਲਾਂ ਹੀ ਵੀ ਇੰਨਾ ਗੋਹਾ ਸਾਲਾ।
ਹਾਂ, ਹਾਂਜੀ, ਹਾਂ ਹਾਂ, ਸਹੀ ਗੱਲ।
ਕਈ ਵਾਰ ਇਦਾਂ ਹੁੰਦਾ ਨਾ, ਜਿੱਦਾਂ ਜਦ ਦੁੱਧ ਨੂੰ ਜਾਣੇ ਨੂੰ ਹੁਣ ਬੂਟ ਸੂਟ ਪਾਏ ਵੇ, ਤਿਆਰ ਹੋਇਆ ਵਾ ਬੰਦਾ,
ਹੂੰ
ਹਾਂ।
ਜਾਂਦਾ ਜਾਂਦਾ ਵੀ ਭਰੀ ਵੀ ਖਾਲੀ ਕਰ ਜਾ,
ਹੂੰ
ਹੂੰ।
ਕਿਹੜਾ ਕੋਈ ਹੱਥ ਨਹੀਂ ਲਿਬੜਨਾ, ਕੋਈ ਕੁਛ ਨਹੀਂ ਹੋਣਾ।
ਬਾੜੀ ਅੰਦਰ ਦੇ ਯਾਰ ਬਾਈ ਪੰਪ ਲਿਆ ਚੱਕ ਕੇ, ਆਹ ਇੱਕ ਟਾਇਰ ਦੀ ਨਾ ਉਹਨੇ ਟਿਊਬ ਨਵੀਂ ਪਾ ਕੇ ਦਿੱਤੀ, ਇਹਦੇ ਮੈਂ ਹਵਾ ਭਰਨੀ ਆ ਹਵਾ।
ਉਹ ਯਾਰ ਤੁਸੀਂ ਦੋ ਜਣੇ ਗਏ ਤੇ ਗੁੱਡੀ ਤਾਂ ਬਰਾਬਰ ਦੀ ਪਾ ਲੈਂਦੇ ਟਾਇਰਾਂ ਦੀ, ਤੁਸੀਂ ਮੇਰੀ ਟਿੱਪਰ ਦਾ ਨਾਸ ਮਾਰ ਲਿਆ ਜਮੀ।
ਉਹ ਕਾਹਨੂੰ ਜੀ, ਅਸੀਂ ਤਾਂ ਸਗੋਂ ਉਹਨੇ ਤਾਂ ਜਮਾ ਹੀ
ਬਦਲਵਾਇਆ ਅੱਧਾ ਘੰਟਾ ਤਾਂ
ਹਾਂ,
ਜਮਾ ਹੀ
ਇਹਨੇ ਬਰਬਾਦ ਕਰਤਾ।
ਟਾਇਰ ਕਾ ਸਿਆਪ ਪਾਤਾ ਤਾਂ ਜ਼ਿਆਦਾ।
ਇੱਕ ਇੱਕ ਜਮਾ ਘਸਿਆ ਵਾ ਤਾ, ਇੱਕ ਫਿਰ ਹੋਰ ਪਈ ਤੀ, ਉਹਨੂੰ ਵੀ ਇੱਕ ਘਸਿਆ ਵਾ, ਇੱਕ ਚੱਜ ਦਾ।
ਜਮਾ ਹੀ ਕਸਿਆ ਵਾ ਤਾ ਜੀ।
ਅੱਛਾ,
ਮੈਂ ਕਿਹਾ ਇਹ ਸ਼ਗਨ ਆ ਕੋਈ ਵੀ ਇੱਕ ਘਸਿਆ ਵਾ ਇੱਕ ਦੂਆ ਪਾਉਣਾ? ਕਹਿੰਦਾ ਨਹੀਂ ਜੀ।
ਕਿਆ ਕਰ, ਹਾਂ,
ਮੈਂ ਕਿਹਾ ਵੀ ਇੱਕ ਜੇ ਤਾਂ ਕਰਦੇ ਇਹਨਾਂ ਨੂੰ।
ਹੂੰ।
ਫੇ ਉਹ ਕਸੇ ਜੇ ਉਹਨੂੰ ਪਾਇਆ ਜਿਹੜਾ ਚੱਜ ਦੇ ਟਾਇਰ ਪਾ ਲਿਆ।
ਉਹਨੇ ਵਿਚਾਰੇ ਨੇ ਉਹਨੇ ਵਿਚਾਰੇ ਨੇ ਜਦ ਉਹ ਖੋਲਿਆ ਜੀ, ਟਿਊਬ ਫੁੱਲੀ ਵੀ ਨਿਕਲ ਗਈ ਇੱਕ ਪਾਸੇ ਦੇ।
ਹਾਂ
ਫੇ ਹੁਣ ਸਾਡੇ ਮੂਹਰੇ ਉਹ ਨਾ ਤਾਂ ਉਹ ਪਾਉਣ ਜੋਗਾ, ਕਹਿੰਦਾ ਬਾਈ ਮੈਂ ਨਵੀਂ ਉਹ ਲੈ ਕੇ ਆਇਆ।
ਹਾਂ,
ਇਹ ਵਿਚਾਰੇ ਨੇ ਨਵੀਂ ਲਿਆ ਕੇ ਪਾਈ।
ਨਹੀਂ, ਬੰਦਾ ਬਹੁਤ ਸਾਊ ਤਾ, ਕੋਈ ਦੂਈ ਤੀ ਗੱਲ ਨਹੀਂ ਕਰੀ।
ਨਹੀਂ, ਬੰਦਾ ਸਾਊਥ ਆ ਵਿਚਾਰਾ। ਹਾਂ,
ਇਹ ਕਿੱਥੇ ਤੋਂ ਮਿਲੀ ਮਸ਼ੀਨਰੀ ਤੁਹਾਨੂੰ ਇਹ?
ਇਹ ਚਮਕੌਰ ਸਾਹਿਬ ਤੇ ਜੀ,
ਚਮਕੌਰ ਸਾਹਿਬ ਕਿੱਥੇ ਗਿਆ
ਇੰਦਰਾ ਕਲੋਨੀ ਨਹੀਂ ਜਿਹੜੀ
ਹੁਣ ਇੰਨਾ ਤਾਂ ਪਤਾ ਨਹੀਂ ਕਿੱਥੇ, ਤੁਸੀਂ ਐਂ ਦੱਸੋ ਵੀ ਡੈਰੀ ਉਹਦੇ ਕੋਲ ਕਤਲਗੜ੍ਹ
ਉਹ ਗੁਰਦੁਆਰਾ ਸਾਹਿਬ ਨੂੰ ਮੁੜਦੇ ਜੀ ਆਪਾਂ। ਹਾਂਜੀ, ਸਿੱਧੇ ਹੀ ਥੋੜਾ ਜਿਹਾ ਗਾਹਾਂ ਚੱਲ ਜਾਣਾ ਉਹ ਤੇ,
ਦਮਦਮਾ ਸਾਹਿਬ ਨੂੰ
ਦਮਦਮਾ ਸਾਹਿਬ ਗੁਰਦੁਆਰਾ।
ਜਿੱਥੇ H D F C bank ਹੁੰਦਾ ਤਾ ਜੀ, ਬਾ ਉਹਦੇ ਨਾਲ ਹੀ ਆ।
ਹਾਂ,
ਆਏ ਉੱਚੀ ਚੜ੍ਹਾਈ ਚੜ੍ਹ ਕੇ ਸਾਹਮਣੇ ਇੱਧਰਲੇ ਪਾਸੇ ਬੰਗਾਲਾ ਕਲੋਨੀ ਨਹੀਂ,
ਹਾਂ ਹਾਂ,
ਹੂੰ
ਉਹਦੇ ਸਾਹਮਣੇ ਇੰਦਰਾ ਕਲੋਨੀ ਕਹਿੰਦੇ ਉਹਨੂੰ।
ਬਾ ਉਹਦੇ ਸਾਹਮਣੇ ਆ ਜੀ।
ਹੂੰ
ਹੂੰ।
ਚੱਲ ਪਾਰਟੀ ਹੋ ਗਈ ਤੁਹਾਡੇ ਕਿ ਨਹੀਂ, ਨਵੀਂ ਗੱਡੀ ਪਾ ਲਈ ਘਰ ਨੂੰ।
ਪਾਰਟੀ ਹੋ ਗਈ।
ਉਹ ਬੰਦਾ ਆਹੀ ਚੀਜ਼ ਬਣਾਉਂਦਾ, ਇੱਕ
ਹਾਂਜੀ।
ਹਾਂ,
ਖੁਰਲੀਆਂ ਵੀ ਬਣਾਉਂਦਾ ਰੈਡੀਮੇਡ, ਵੀ ਚੱਕ ਕੇ ਉੱਧਰ ਰੱਖ ਲਈ, ਉੱਧਰ ਰੱਖ ਲਈ।
ਹਾਂ, ਹਜੇ ਸਗੋਂ ਇੱਕ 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 ਮੁੰਡਾ ਯਾਰ ਦੋਸਤ ਜੀ, ਉਹਨੇ ਅੱਜ ਗੱਡੀ ਲਿਆਉਣ ਦੀ ਸੋਚਦੇ ਤੇ ਹੈਂ, ਮੈਂ ਵੀ ਉਹਨੂੰ ਫੋਨ ਕਰਤਾ, ਮੈਂ ਕਿਹਾ ਗੱਡੀ ਤਾਂ ਅੱਜ ਇੱਕ ਮੈਂ ਵੀ ਲਿਆਂਦੀ।
ਹੂੰ ਤੂੰ ਸਟੇਟਸ ਲਾ ਦੇ।
ਕਹਿੰਦਾ ਕਿਹੜੀ ਲਿਆਂਦੀ? ਮੈਂ ਕਿਹਾ ਥਾਰ ਲੈ ਲਈ। ਮੈਂ ਕਿਹਾ ਲਾਏ ਵੀ
ਉਹ ਕਹੇ ਹੁਣ ਘਰ ਨੂੰ ਨਾ ਜਾਇਓ।
ਓਪਨ ਓਪਨ ਹੈਗਾ ਤੇਰੇ ਵਾਲੀ, ਓਪਨ ਆ, ਵਿੰਡੋ ਵਿੰਡੋ ਵਾਲੀ ਨਹੀਂ ਹੈਗੀ, ਫੈਬ ਵਿੰਡੋ ਸਿੱਖ ਵਿੰਡੋ।
ਹੋਰ ਜੀ, ਮੈਂ ਕਿਹਾ ਲਾਏ ਚੇਂਜ ਹੁੰਦੇ ਆ। ਮੈਂ ਕਿਹਾ ਤੈਨੂੰ ਵੀਡੀਓ ਪਾਉਂਦਾ, ਮੈਂ ਕਿਹਾ ਆਪੇ ਦੇਖ ਲੈ ਕਿਹੜੀ ਹੈ। ਜਦ ਪਾਈ ਵੀਡੀਓ ਕਹਿੰਦਾ ਲੈ,
ਵੀਡੀਓ ਤੇ ਵੀਡੀਓ ਤੇ ਪਹਿਲਾਂ ਕਹਿੰਦਾ ਕਹਿੰਦਾ ਵੀ ਉਹ ਕਰਿਓ, ਕਹਿੰਦਾ ਹੁਣ ਘਰ ਨੂੰ ਨਾ ਜਾਇਓ, ਸਿੱਧੇ ਉਰੀ ਨੂੰ ਆ ਜਾਓ।
ਕਹਿੰਦਾ ਉਰੀ ਨੂੰ ਲਿਆਇਓ ਗੱਡੀ, ਪਹਿਲਾਂ ਕਿਹੜੀ ਲਈ ਮੈਨੂੰ ਦਿਖਾ।
ਇੰਨੀ ਨਾ ਕਾਹਲੀ ਕਰ, ਤੈਨੂੰ ਵੀਡੀਓ ਹੀ ਪਾ ਦਿੰਦੇ।
ਹਾਂ, ਤੇ ਇੱਧਰ ਝੂਟਾ ਲਿਆਂਦਾ ਤੇਰੇ ਜੋਗਾ। ਸਤਿ ਸ੍ਰੀ ਅਕਾਲ ਤਾਂ ਬੁਲਾ ਦੇ,
ਸਤਿ ਸ੍ਰੀ ਅਕਾਲ ਨਾਨੂ।
ਹੱਥ ਜੋੜ ਕੇ ਬੁਲਾ।
ਸਤਿ ਸ੍ਰੀ ਅਕਾਲ ਨਾਨੂ।
ਆ ਵਧੀਆ ਏ, ਸਾਈਕਲ ਹੀ ਲਿਆਂਦੀ ਦੇਖ ਲੈ ਤੇਰੇ ਜੋਗੀ। ਹੈ ਸੋਹਣੀ ਆ।
ਬਾ ਹੁਣੇ ਆ ਪੁੱਤ, ਹੁਣੇ ਪੰਦਰਾਂ ਮਿੰਟ ਬੈਠ ਹੋਣਾ ਇਹਦੇ, ਉਹਦੇ ਬਾਅਦ ਨਹੀਂ ਬੈਠ ਹੋਣਾ।
ਉਹ ਕੱਦੂ
ਕਿਆ ਬਿੰਦੇ, ਕਿਆ ਬਿੰਦੇ, ਇਹਦੇ ਨਾਲੋਂ ਮਹਿੰਗੀ ਉਹ, ਇਹਦੇ ਨਾਲੋਂ ਮਹਿੰਗੀ ਹੋਣੀ ਆ ਨਾ।
ਉਹ ਤਾਂ ਬਹਿ ਗਈ।
ਹੈ ਤੂੰ ਦੇਖਿਆ ਜਾਵੇ, ਇਹਦੇ ਨਾਲ ਭਾਵੇਂ ਜਿੰਨੇ ਮਰਜ਼ੀ ਨਿਆਣੇ ਪਾਲ ਲਾ,
ਚੱਲ ਪੁੱਤ ਉੱਠ।
ਸਹੀ, ਟੁੱਟਣਾ ਹੀ ਨਹੀਂ ਹੈ।
ਟੁੱਟਣੀ ਕੋਈ।
ਨਿਆਣੇ ਕਹੇ ਉਹ ਚਾਹੇ ਮੇਰੇ ਵਰਗਾ ਘੁੰਮੀ।
ਤਾਂ ਵੀ ਨੀ ਟੁੱਟਣੀ ਆ।
ਹੋਰ ਉਹ ਆਏ ਨਿੱਗਰ ਆਏ ਬਹੁਤ ਮੰਮੀ।
ਮੜ ਲੈ ਤਾ।
ਤੇ ਲਓ ਜੀ, ਰੇੜੀ ਹੁਣ ਲਿਆਂਦੀ ਫਿਰ ਅੱਜ। ਰੋਹਿਤ ਕਰ ਫਿਰ ਇਹਦਾ ਉਦਘਾਟਨ ਹੁਣ ਅੱਜ ਹੈ, ਭਰ ਦੇ ਫਿਰ ਹੁਣ ਦੇਖ ਕਿਆ ਕਹਿੰਦੀ ਆ ਇਹ।
ਵਿੰਦਰ ਨੇ ਕਹਾ।
ਪਹਿਲਾਂ ਉਹ ਜਾਲੀ ਖੋਲ ਲਾ ਪਹਿਲਾਂ।
ਉਹ ਮੱਥਾ ਮੁੱਥਾ ਟੇਕਣਾ।
ਮੱਥਾ ਟੇਕ, ਮੱਥਾ ਤਾਂ ਨਹੀਂ ਟੇਕਣਾ, ਦੇਖ ਲੈ। ਹੈਂ, ਕਿਆ ਕਹਿੰਦਾ
ਕਿਆ ਕਹਿੰਦਾ ਹੈ?
ਇਹ? ਕਹਿ ਕੁਛ ਹੋ ਰਿਹਾ ਗਿਆ ਇਹ।
ਮੈਨੂੰ ਲੱਗਦਾ ਅਧੀਏ ਪਰੇ ਨੂੰ ਲੜ ਗਿਆ ਵਾ।
ਇਹ ਇਹ ਅਧੀਏ ਪਰੇ ਕੰਮ ਨਿਬੇੜ ਗਿਆ। ਆਪਣਾ ਸਾਈਡ 'ਤੇ ਖੜੀ ਰਹੇਗਾ ਨਹੀਂ, ਇੱਥੇ ਹੀ ਆਪਣਾ ਭਰ ਕੇ ਰੱਖੜਾ, ਜਦ ਭਰ ਗਈ ਜਦੇ ਚੱਕ ਕੇ ਬਾਹਰ। ਲੋਟ ਆ ਕੰਮ। ਮੈਸਾਂ ਵੀ ਹੁਣ ਕਹਿੰਦੀਆਂ ਭਾਈ ਲਿਆਓ, ਕਹਿੰਦੀਆਂ ਬਾਲਟੀਆਂ।